ਯੋਗ ਨਸ਼ਾ ਵਿਰੋਧ ਮਹਿਮਤਾਤ ਉਰਦੂ ਅਕੈਡਮੀ ਮਲੇਰਕੋਟਲਾ ਵਿਖੇ ਪੁਲਿਸ ਪਬਲਿਕ ਸੈਂਪਰਕ ਮੀਟਿੰਗ ਦਾ ਆਯੋਜਨ ਸਥਾਨਕ ਉਰਦੂ ਅਕੈਡਮੀ ਵਿੱਚ ਕੀਤਾ ਗਿਆ ਐਸਐਸਪੀ ਗਗਨਜੀਤ ਸਿੰਘ ਮਲੇਰਕੋਟਲਾ ਐਸਪੀਡੀ ਹੈੱਡਕੁਆਰਟਰ ਕੋਚਨ ਸਿੰਘ ਸੰਧੂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਲੋਕਾਂ ਦੇ ਨਸ਼ਾ ਵਿਰੋਧ ਚੱਲ ਰਹੀ ਮੈਂਬਰੇ ਵਿਚਾਰ ਸੁਨੇ ਸਾਰੇ ਇਪਦਵੰਤੇ ਸੱਜਣਾ ਨੇ ਇਸ ਯੋਧਨ ਅਸ਼ਰਦ ਮਹਿਮ ਦੇ ਨਾਲ ਬਹੁਤ ਹੀ ਜਿਆਦਾ ਨੌਜਵਾਨਾਂ ਨੇ ਨਸ਼ਿਆਂ ਨੂੰ ਛੱਡਿਆ ਹੈ ਅਤੇ ਇਹ ਵੀ ਸੁਝਾ ਦਿੱਤੇ ਕਿ ਕਿਸੇ ਨੂੰ ਵੀ ਕਿਸੇ ਵੱਲੋਂ ਦਿੱਤੀ ਆਪਣੀ ਰੰਜਿਸ਼ ਦੇ ਆਧਾਰ ਤੇ ਸੂਚਨਾ ਤੇ ਵੇਖਸੂਰ ਨੂੰ ਨਾ ਫੜਿਆ ਜਾਵੇ ਐਸਐਸਪੀ ਗਗਨਜੀਤ ਸਿੰਘ ਨੇ ਕਿਹਾ ਕਿ ਅੱਜ ਦੀ ਪਬਲਿਕ ਮੀਟਿੰਗ ਤੋਂ ਲੋਕਾਂ ਦੇ ਵਿਚਾਰਾਂ ਨੇ ਪੁਲਿਸ ਵੱਲੋਂ ਕੀਤੇ ਜਾ ਰਹੇ ਨਸ਼ਿਆਂ ਦੇ ਅਲਾਗਾ ਸਾਡੇ ਲਈ ਕਾਫੀ ਲਾਹੇਵੰਦ ਹੋਣਗੇ ਇਹ ਸੇਤੇ ਬਾਰੇ ਜਾਣਕਾਰੀ ਇਹ ਸੰਪਰਕ ਪ੍ਰੋਗਰਾਮ ਚੱਲ ਰਿਹਾ ਸਾਡੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਹਾਰਾਣੀ ਜੀਮ ਸਾਹਿਬ ਭਗਵੰਤ ਮਾਨ ਜੀ ਵੱਲੋਂ ਜਿਹੜਾ ਐਲਾਨਿਆ ਗਿਆ ਇਹ ਸਾਡੇ ਸਟੇਟ ਲੈਵਲ ਤੇ ਸਾਡੇ ਡੀਜੀ ਸਰਵਰ ਨੂੰ ਸ਼੍ਰੀ ਗੌਰਵ ਜੀ ਦੇ ਪ੍ਰੋਗਰਾਮ ਕਰਕੇ ਆਉਂਦੇ ਆ ਜਿਨ੍ਹਾਂ ਦੀ ਮੋਨਿਟਰਿੰਗ ਲਾਅ ਐਂਡ ਆਰਡਰ ਕਰਦੀ ਹੈ ਡੀਜੀ ਲਾਅ ਐਂਡ ਆਰਡਰ ਇਸ ਸੰਪਰਕ ਪ੍ਰੋਗਰਾਮ ਇਹ ਕਿੰਦਾ ਦੇ ਪ੍ਰੋਗਰਾਮ ਹੈਗਾ ਜਿਸ ਦੇ ਨਾਲ ਜਿਵੇਂ ਤੁਸੀਂ ਵੀ ਅੱਜ ਦੇਖਿਆ ਲੋਕਾਂ ਨਾਲ ਇਹ ਟਰੈਕਸ਼ਨ ਵੀ ਜਿਹੜੇ 3 ਮਹੀਨਿਆਂ ਦਾ ਅਸੀਂ ਕੰਮ ਕਰ ਰਹੇ ਹਾਂ ਉਹਦੇ ਬਾਰੇ ਲੋਕਾਂ ਬਾਰੇ ਕੀ ਵਿਊਜ਼ ਨੇ ਵੀ ਜਿਹੜਾ ਯੁੱਧ ਨਸ਼ੇਵਰੋ ਚੱਲ ਰਿਹਾ ਉਹਦੇ ਬਾਰੇ ਕੀ ਇਨਪੁੱਟਸ ਨੇ ਤੇ ਤੁਸੀਂ ਵੀ ਸਾਰਿਆਂ ਨੇ ਖੁੱਲੇ ਦੇਖਿਆ ਵੀ ਇੱਕੇ ਨਾਲੋਂ ਕਿੰਨਾ ਫਰਕ ਹੈ ਕਾਫੀ ਥਾਵਾਂ ਤੇ ਲੋਕਾਂ ਨੇ ਐਮਸੀਜ਼ ਨੇ ਸਰਪੰਚਾਂ ਨੇ ਤੇ ਸਕੂਲ ਦੇ ਪ੍ਰਿੰਸੀਪਲ ਦੇ ਇੱਥੇ ਆਏ ਜਿਨ੍ਹਾਂ ਨੇ ਆਪਣੇ ਆਪ ਦੱਸਿਆ ਵੀ ਅੱਗੇ ਨਾਲੋਂ ਕਿੰਨਾ ਇੱਕ ਇਹ ਜਿਹੜਾ ਨਸ਼ੇ ਦਾ ਗੋੜ ਹੈ ਖਤਮ ਹੋ ਚੁੱਕਿਆ ਤੇ ਅਸੀਂ ਆਪਣੇ ਜਿਹੜੀ ਪੂਰੀ ਜ਼ਿਲ੍ਹਾ ਪੁਲਿਸ ਟੀਮ ਨੇ ਜਿਹੜੀ ਹੈਗੀ ਹੈ ਜਿਹੜਾ ਕਿ ਅੱਜ ਅਸੀਂ ਮੀਟਿੰਗ ਕੀਤੀ ਸਾਨੂੰ ਵੀ ਹੌਸਲਾ ਆਇਆ ਵੀ ਲੋਕੀ ਸੰਤੋਸ਼ਟ ਨੇ ਜਿਹੜੇ ਸਾਡੇ ਮੁਲਾਜ਼ਮਾਂ ਨੇ ਕੰਮ ਕੀਤਾ ਕੀ ਅਨਲਾਈਨ ਟਾਈਮ 'ਚ ਅਸੀਂ ਹੋਰ ਮਿਹਨਤ ਕਰਾਂਗੇ ਤਾਂ ਕਿ ਜਿਹੜਾ ਥੋੜਾ ਬਹੁਤ ਰਹਿੰਦਾ ਕੋਡ ਆ ਉਹ ਵੀ ਕੱਢਿਆ ਜਾਵੇ। ਅੱਛਾ ਕੀ ਮੰਨਣਾ ਹੈ ਸਰ ਮਲੇਰ ਕੋਲ ਦੇ ਵਿੱਚ ਐਜੇ ਮਤਲਬ ਪੁਲਿਸ ਆਫੀਸਰ ਤੁਹਾਡਾ ਕੀ ਮੰਨਣਾ ਸਰ ਕਿੰਨਾ ਇੱਕ ਲੈਵਲ ਤੇ ਖਤਮ ਹੋਇਆ ਜਾਂ ਕਿੰਨਾ ਕਿ ਬਾਕੀ ਹੈ? ਦੇਖੋ ਤੁਸੀਂ ਸਾਰਿਆਂ ਨੇ ਅੱਜ ਓਪਨਲੀ ਇੱਥੇ ਇੰਨੇ ਲੋਕ ਆਏ ਸੀ ਤੁਸੀਂ ਆਪ ਸੁਣਿਆ ਸਾਰਿਆਂ ਦੇ ਵੀਅوز ਮੇਰੇ ਹਿਸਾਬ ਨਾਲ ਕਈ ਤਾਂ ਜਿਹੜੇ ਪਿੰਡ ਹੈਗੇ ਉੱਥੇ 100% ਖਤਮ ਹੈ। ਕਿਤੇ 70% ਖਤਮ ਹੈ, ਕਿਤੇ 60% ਖਤਮ ਹੈ। ਸੋ ਜੇਵੇਂ ਟੋਟਲ ਅਸੀਂ 3 ਮਹੀਨਿਆਂ 'ਚ 600 406 ਦੇ ਨੇੜੇ ਅਸੀਂ ਪਰਚੇ ਦਿੱਤੇ ਆ ਜਿਹਦੇ ਵਿੱਚੋਂ 460 ਦੇ ਨੇੜੇ ਬੰਦੇ ਜਿਹੜੇ ਅਰੈਸਟ ਕੀਤੇ ਗਏ ਆ ਤੇ ਅਸੀਂ ਟੋਟਲ 33 ਕਰੋੜ ਦੇ ਨੇੜੇ ਜਿਹੜੀ ਹੈਗੀ ਆ ਨਸ਼ਾ ਤਸਕਰਾਂ ਦੀ ਜਿਹੜੀ ਹੈਗੀ ਆ ਪ੍ਰਾਪਰਟੀ ਸੀਜ਼ ਕੀਤੀ ਹੈ ਸੋ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ ਇੱਕ ਲੰਮਾ ਪ੍ਰੋਸੈਸ ਹੈ ਕਿਉਂਕਿ ਇੰਨਾ ਪਿਛਲੇ ਸਾਲਾਂ ਤੋਂ ਜੋ ਚੱਲੇ ਆ ਰਿਹਾ ਹੈ ਲੋਕਾਂ ਨੂੰ ਵੀ ਆਦਤ ਪੈ ਗਈ ਹੈ ਨਸ਼ੇ ਦੀ ਉਹਨਾਂ ਨੂੰ ਦੂਰ ਕਰਨਾ ਜਿਹੜੇ ਐਡਿਕਸ਼ਨ ਸੈਂਟਰ 'ਚ ਵੀ ਬਹੁਤ ਜਣੇ ਪੁਲਿਸ ਵੱਲੋਂ ਦਾਖਲ ਕਰਾਏ ਜਾ ਰਹੇ ਆ ਤਾਂ ਕਿ ਆਪਣਾ ਇੱਕ ਸਮਾਜ ਵਧੀਆ ਹੋਵੇ ਤੇ ਰੰਗਲਾ ਪੰਜਾਬ ਬਣ। ਸਰ ਸੈਂਟਰਸ ਦੀ ਜਿਹੜੇ ਨਸ਼ਾ ਸੜਾਉਣ ਲਈ ਆਪਾਂ ਕਹਿੰਦੇ ਆ ਉਹਨਾਂ ਦੀ ਕਿਤੇ ਨ ਕਿਤੇ ਘਾਟ ਪਈ ਜਾ ਰਹੀ ਹੈ। ਸਹੀ ਦੇ ਬਾਰੇ ਕਿਸ ਤਰ੍ਹਾਂ ਦੇ ਜਿਹੜੇ ਨਸ਼ਾ ਸੈਂਟਰ ਹੈ ਹੋਰ ਸਰਕਾਰ ਅਪਗ੍ਰੇਡ ਕਰ ਰਹੀ ਹੈ ਕਿਉਂਕਿ ਜਿਵੇਂ ਆਪਣਾ ਹਜੇ ਇੱਕ ਸੈਂਟਰ ਹੈ ਹੋਰ ਅਮਰਗੜ ਅਹਿਮਦਗੜ ਵੀ ਅੱਗੇ ਪ੍ਰੋਸੈਸ ਚ ਹੈ ਕਿਉਂਕਿ ਜਿਵੇਂ ਜਿਵੇਂ ਜ਼ਿਆਦਾ ਨਸ਼ਕਾ ਜਿਹੜੇ ਹੈਗੇ ਐ ਐਡਿਕਸ਼ਨ ਜਿਹੜੇ ਐਡਿਕਟ ਨੇ ਉਹ ਛੱਡਣਾ ਚਾਹ ਰਹੇ ਨਸ਼ਾ ਤੇ ਉਹਨਾਂ ਲਈ ਹੋਰ ਜ਼ਿਆਦਾ ਸਹੂਲਤਾਂ ਵਧੀਆ ਕੀਤੀਆਂ ਜਾਣਗੀਆਂ। ਆਪਕੀ ਸਰ ਇਸ ਤੋਂ ਇਲਾਵਾ ਜਿਹੜੀ ਕੈਂਪੇਨਸ ਐ ਮਤਲਬ ਸਟੂਡੈਂਟਸ ਨੂੰ ਲੈ ਕੇ ਜਾਂ ਹੋਰ ਸਮਾਜ ਨੂੰ ਲੈ ਕੇ ਉਹ ਵੀ ਪਲਾਨ ਕਰ ਰਹੇ ਹਾਂ ਔਨਲਾਈਨ ਸਮੇਂ ਚ ਔਨਲਾਈਨ ਸਮੇਂ ਚ ਹੋਰ ਇਦਾਂ ਦੇ ਪ੍ਰੋਗਰਾਮ ਅਸੀਂ ਬਣਾਏ ਐ ਜਿਹੜੇ ਕਿ ਅਸੀਂ ਕਰਾਂਗੇ ਕਿਉਂਕਿ ਜਿਹੜਾ ਇਹ ਜਿਹੜਾ ਯੁੱਧ ਨਸ਼ਾ ਵਿਰੋਧ ਦਾ ਇਕੱਲਾ ਇਹ ਨਹੀਂ ਵੀ ਪੁਲਿਸ ਖਤਮ ਕਰ ਰਹੀ ਜਿੰਨੀ ਦੇਰ ਲੋਕਾਂ ਦਾ ਸਹਿਯੋਗ ਨਹੀਂ ਹੋਊਗਾ ਤੇ ਉਹ ਅਸੀਂ ਵੀ ਨਹੀਂ ਕਾਮਯਾਬ ਹੋਵਾਂਗੇ ਤੇ ਇੱਕ ਚੰਗਾ ਭਲਾਈ ਵਾਲਾ ਕੰਮ ਐ ਤੇ ਸਾਰੇ ਲੋਕ ਅੱਗੇ ਆ ਰਹੇ ਨੇ ਤੇ ਲੋਕਾਂ ਨੂੰ ਵੀ ਪੁਲਿਸ ਤੇ ਵਿਸ਼ਵਾਸ ਹੋ ਰਿਹਾ ਹੈ ਅਹੀਂ ਉਹ ਅਸੀਂ ਵੀ ਕਾਮਯਾਬ ਹੋ ਰਹੇ ਹਾਂ ਧੰਨਵਾਦ ਠੀਕ ਹੈ